ਚਲੋ
ਜੀ ਸ਼ੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਸ਼ੇਖੂਪੁਰ ਟਾਂਡੇ ਦੇ ਲਾਗੇ। ਸਾਡੇ ਸੁਰਿੰਦਰਪਾਲ ਭਾਈ ਸਾਹਿਬ ਨੇ, ਇਹਨਾਂ ਨੇ ਸਾਡੇ ਕੋਲ ਕਿੱਟੀ ਸ਼ੁਰੂ ਕੀਤੀ ਸੀਗੀ। ਸੋ ਇਹਨਾਂ ਦਾ ਕਿੱਟੀ ਦੇ ਵਿੱਚ ਇਹਨਾਂ ਦਾ ਡਰਾ ਨਿਕਲਿਆ ਸੀਗਾ LED। Samsung ਦੀ LED ਹੈਗੀ ਆ ਤੇ 45 ਇੰਚੀ LED ਹੈਗੀ ਆ। ਇਹਨਾਂ ਦਾ ਡਰਾ ਵਿੱਚ ਨਾਮ ਨਿਕਲਿਆ ਸੀਗਾ। ਸੋ ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੇ ਕਦੋਂ ਸ਼ੁਰੂ ਕੀਤਾ ਸੀਗਾ ਔਰ ਕਿੰਨਵੀਂ ਕਿਸ਼ਤ ਵਿੱਚ ਇਹਨਾਂ ਦਾ ਡਰਾ ਨਿਕਲਿਆ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਤੁਹਾਡਾ ਡਰਾ ਨਿਕਲਿਆ ਆ।
Thank you, thank you.
ਔਰ ਤੁਹਾਡੀ ਇਹ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਇਹ 7 ਮਹੀਨੇ ਪਹਿਲਾਂ ਹੋਇਆ ਜੀ, ਸ਼ੁਰੂ ਕੀਤਾ ਸੀਗਾ, ਸੱਤਵੀਂ ਡਰਾ ਨਿਕਲੀ ਆ।
ਮਤਲਬ ਤੁਹਾਡੀਆਂ 7 ਕਿਸ਼ਤਾਂ ਗਈਆਂ ਸੀਗੀਆਂ, ਸੱਤਾਂ ਕਿਸ਼ਤਾਂ ਵਿੱਚ ਤੁਹਾਡਾ ਤਕਰੀਬਨ 7,500 ਗਿਆ ਸੀਗਾ।
ਸੱਤ ਕਿਸ਼ਤਾਂ ਗਈਆਂ। ਹਾਂਜੀ,
ਔਰ ਇਹਦੇ ਵਿੱਚ ਤੁਹਾਡਾ 45 ਇੰਚੀ ਜਿਹੜੀ LED ਨਿਕਲੀ ਆ।
ਬਿਲਕੁਲ।
ਤੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਕਰਕੇ।
ਚਲੋ ਅੱਜ ਇਹਨਾਂ ਨੂੰ ਦੇਣ ਆਏ ਆ ਜੀ LED ਇਹ। ਸੋ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ SGN ਸਾਰੀ ਟੀਮ ਦਾ, ਭਾਈ ਅਮਰਜੀਤ ਸਿੰਘ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you ਜੀ।